ਅੱਜ ਦਿਨ ਹੈਗਾ ਐਤਵਾਰ ਤੇ ਮੀਂਹ ਦੇਖੋ ਕਿੰਨਾ ਪੈ ਕੇ ਹਟਿਆ, ਹਜੇ ਆਈ ਜਾਂਦਾ ਥੋੜਾ ਥੋੜਾ। ਦੇਖੋ ਪਾਣੀ, ਮੇਰੇ ਤਾਂ ਫੋਨ ਵੀ ਨਾ ਡਿੱਗ ਜੇ, ਇੰਨਾ ਪਾਣੀ ਆ, ਦਰਿਆ ਹੀ ਬਣਿਆ ਪਿਆ ਹੈਗਾ ਜਮਾਂ ਜੀ। ਜਦੋਂ ਗੱਡੀ ਲੰਘਦੀ ਹੈ ਨਾ ਤੇ ਆਹ ਪਾਣੀ ਸਾਡੇ ਅੰਦਰ ਆ ਜਾਂਦਾ ਇੱਥੇ। ਬਾਹਲਾ ਮੀਂਹ ਸੀਗਾ। ਟਾਈਮ ਚਾਰ ਵੱਜਣ ਵਾਲੇ ਹੋ ਗਏ ਤੇ ਹਲੇ ਵੀ ਨਹੀਂ ਮੀਂਹ ਹਟਿਆ ਗਾ। ਸਾਰੇ ਦਿਨ ਦਾ ਮੀਂਹ ਆਈ ਜਾਂਦਾ। ਕਿੰਨੇ ਸੋਹਣੇ ਫੁੱਲ ਲੱਗੇ ਆ। ਵੀ ਤੇ ਆਹ ਦੇਖਿਆ, ਐਂ ਲੱਗਦਾ ਜਿਵੇਂ ਮਾਈਕ ਲੱਗਿਆ ਹੁੰਦਾ ਕਲੈਕਚਰ ਜਿਹਾ। ਹੁਣ ਅਸੀਂ ਖਾਵਾਂਗੇ ਇਹ ਕੀ ਕਹਿੰਦੇ ਹੁੰਦੇ ਹੈਗੇ ਨਾ, ਨਹੀਂ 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 ਨਹੀਂ, ਉਹ ਮਸੰਮੀ, ਅਨਾਨਾਸ ਵਰਗੀ ਲੱਗਦੀ ਹੈਗੀ। ਨਵੀਂ ਦੇ ਡੈਡੀ ਨੇ ਛਿੱਲ ਕੇ ਲਿਆਂਦੀ ਹੈ। ਜੂਸ ਤਾਂ ਬਣਾਇਆ ਨਹੀਂ ਅਸੀਂ, ਕਾਲਾ ਨਮਕ ਪਾ ਕੇ ਖਾਵਾਂਗੇ। ਇਹ ਘਰੇ ਪੀਸਿਆ ਹੋਇਆ ਹੈਗਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਤੇ ਸਾਢੇ ਚਾਰ ਪੰਜ ਦਾ ਟਾਈਮ ਹੋਣ ਵਾਲਾ ਹੁਣ ਤੇ ਅੱਜ ਕੰਮ ਵਾਲੇ ਸੀਗੇ ਤੇ ਮੈਂ ਹੁਣ ਨਹਾਤੀ ਹੈਗੀ। ਹੁਣ ਅਸੀਂ ਖਾਵਾਂਗੇ ਮਸੰਮੀ, ਅੱਜ ਤੁਸੀਂ ਵੀ ਖਾ ਲਓ। ਵੀਰ ਜੀ, ਰਾਤ ਦਾ ਮੀਂਹ ਪਈ ਜਾਂਦਾ ਗਾ ਤੇ ਮੈਂ ਨਵੀਂ ਦੀਆਂ ਗੁੱਤਾਂ ਵੀ ਕਰਨੀਆਂ। ਮੈਨੂੰ ਆਖਿਆ ਤੂੰ ਬਹਿ ਜਾ, ਮੈਂ ਆਉਂਦੀ ਹਾਂ। ਅੱਜ ਦਿਨ ਹੈਗਾ ਸੋਮਵਾਰ। ਇੱਥੇ ਨਵੀਂ ਦੀ ਵਰਦੀ ਧਰੀ ਸੀਗੀ ਤੇ ਆ ਮੈਂ ਚੁੰਨੀ ਮਾੜੀ ਜਿਹੀ ਸਲਾਬੀ ਸੀਗੀ, ਇੱਥੇ ਪਾ ਗਈ ਸੀਗੀ, ਕਿਉਂਕਿ ਗਿੱਲਾ ਤਾਂ ਇਹ ਲੱਕੜ ਕਰਕੇ ਪਾ ਨਹੀਂ ਸਕਦੇ ਇਹਦੇ ਤੇ। ਚਮਚੇ ਦੇਖੋ ਮੇਰੇ ਚਮਚੇ। ਤੇ ਆਹ ਵਾਲੀ ਚਾਦਰ ਦਾ ਅੱਜ ਮੈਂ ਇੱਧਰਲੀ ਸਾਈਡ ਵਿਛਾਤੀ ਤੇ ਆਹ ਰੱਖ ਦਾਂਗੇ ਇੱਥੇ। ਇਹਨੂੰ ਬੈੱਡ ਸ਼ੀਟ ਵੀ ਕਰਤੀ ਠੀਕ। ਚਲੋ ਜੀ, ਹੁਣ ਦੇਖੋ ਸੋਹਣੀ ਲੱਗਦੀ ਹੈ ਚਾਦਰ।
ਤੇ ਇੱਧਰਲੇ ਮੰਜੇ ਤੇ ਮੈਂ ਆਪ ਵਿਛਾਤੀ ਸੀਗੀ ਦੀਵਾਨ ਵਾਲੀ, ਸੋਫੇ ਤੇ ਵੀ ਵਿਛਾ ਲੈਂਦੀ ਹਾਂ ਮੈਂ ਚਾਦਰ। ਤੇ ਹੁਣ ਆਪਾਂ ਪਹਿਲਾਂ ਨਵੀਂ ਦੀਆਂ ਗੁੱਤਾਂ ਕਰਾਂਗੇ। ਸਕੂਲ ਨੂੰ ਤਿਆਰ ਕਰਦੀ ਹਾਂ ਮੈਂ ਇਹਨੂੰ। ਠੰਡਾ ਠੰਡਾ ਮੌਸਮ ਹੋਇਆ ਪਿਆ ਹੈਗਾ। ਮੌਸਮ ਠੰਡਾ ਠੰਡਾ ਹੋਇਆ ਪਿਆ ਹੈਗਾ ਤੇ ਮੈਂ ਆਂਗਣਵਾੜੀ ਜਾਣਾ ਸੀ, ਤਿਆਰ ਹੋ ਕੇ ਬੈਠੀ ਹਾਂ। ਮੈਂ ਕਿਹਾ ਮਾੜਾ ਜਿਹਾ ਮੀਂਹ ਘਟੇ ਤਾਂ ਮੈਂ ਜਾਵਾਂ, ਤੇ ਮੀਂਹ ਘਟਣ ਦਾ ਨਾਂ ਹੀ ਨਹੀਂ ਲੈਂਦਾ। ਰਾਤ ਦਾ ਕੱਲ੍ਹ ਦਾ ਪਈ ਜਾਂਦਾ, ਕੱਲ੍ਹ ਸਾਰਾ ਦਿਨ ਆਈ ਗਿਆ ਮੀਂਹ ਤੇ ਸਾਰੀ ਰਾਤ ਅੱਜ ਆਈ ਗਿਆ। ਹੁਣ ਸੁਬਾਹ ਦਾ ਫੇਰ ਐਂ ਚੱਲੀ ਜਾਂਦਾ ਪਾਣੀ। ਪੰਤਾਰੇ ਦਿਖਾਉਂਦੀ ਤੁਹਾਨੂੰ, ਪਾਣੀ ਐ ਆਈ ਜਾਂਦਾ ਗਾ ਵਿਹੜੇ 'ਚ, ਫਰਸ਼ ਕਰਕੇ ਦਿਸਦਾ ਨਹੀਂ ਗਾ ਮੈਨੂੰ ਲੱਗਦਾ। ਆ ਮੈਂ ਸਟੋਰ ਕਰਕੇ ਰੱਖ ਲਿਆ ਪਾਣੀ, ਬੂਟਿਆਂ 'ਚ ਪਾਵਾਂਗੇ ਇਹਨੂੰ, ਕਿਸੇ ਡਰਮ ਡਰੁੰਮ 'ਚ ਪਾ ਦਾਂਗੇ ਬਾਅਦ 'ਚ। ਸਾਫ ਸਾਫ ਪਾਣੀ ਹੁੰਦਾ ਇਹ। ਦੇਖੋ, ਵਾਈਟ ਵਾਈਟ ਕਲਰ ਦੇ ਫੁੱਲ ਹੈ, ਇਹ ਮਧੂ ਕਾਮਣੀ ਹੈ। ਤੇ ਕੁਛ ਇਹ ਝੜ ਗਏ ਮੀਂਹ 'ਚ ਸੀਗੇ ਨਾ, ਇੱਧਰਲੇ ਵੀ ਝੜ ਗਏ ਕੱਲ। ਹੁਣ ਇਹਨਾਂ ਨੂੰ ਇੱਧਰ ਸਾਈਡ ਤੇ ਰੱਖਿਆ ਰਾਤ। ਇਹਨਾਂ ਦੇ ਵੀ ਨਿਕਲੇ ਪਏ ਫੁੱਲ। ਹਾਂ, ਮੀਂਹ 'ਚ ਜਾ ਕੇ ਦਿਖਾਉਣੀ। ਹਾਂਜੀ, ਰੱਬ ਤਾਂ ਮੀਂਹ ਹਟਣ ਦਾ ਨਾਂ ਹੀ ਨਹੀਂ ਲੈ ਰਿਹਾ। ਦੇਖੋ ਕਿਵੇਂ ਪਾਣੀ, ਬਾਹਰ ਵੀ ਲੰਘਣ ਨੂੰ ਥਾਂ ਨਹੀਂ। ਤੇ ਐਈਂ ਬਸ ਲਗਾਤਾਰ ਹੀ ਐਈਂ ਮੀਂਹ ਪਈ ਜਾਂਦਾ। ਅੱਜ ਦੂਜਾ ਦਿਨ ਹੋ ਗਿਆ। ਬਾਹਰ 'ਚ ਵੀ ਪਾਣੀ ਇੰਨਾ ਆਇਆ ਪਿਆ। ਹਾਂਜੀ, ਟਾਈਮ ਵੱਜ ਗਏ ਸਹੀ ਬਾਰਾਂ ਤੇ ਹਾਲ ਤੱਕ ਵੀ ਮੀਂਹ ਇੱਕ ਮਿੰਟ ਨਹੀਂ ਬੰਦ ਹੋਇਆ ਗਾ। ਐਂ ਆਈ ਜਾਂਦਾ ਲਗਾਤਾਰ, ਗਮਲਿਆਂ 'ਚੋਂ ਪਾਣੀ ਕੱਢਣ ਵਾਲਾ ਹੋਇਆ ਪਿਆ। ਐਂ ਚੱਲੀ ਜਾਂਦਾ ਮੀਂਹ।
ਹਾਂਜੀ, ਮੀਂਹ ਤਾਂ ਹਟਦਾ ਨੀਗਾ ਤੇ ਨਾ ਹੀ ਕੋਈ ਹੋਰ ਕੰਮ ਹੁੰਦਾ। ਤੇ ਕੱਪੜੇ ਜਿਹੜੇ ਸੁੱਕੇ ਇਹਨਾਂ ਦੀ ਮੈਂ ਮਾਰ ਦੂੰਗੀ ਹੁਣ ਤੈਅ, ਫਿਰ ਦੋ ਵਜੇ ਨਵੀ ਨੂੰ ਦੇ ਆਉਂਗੀ ਆਪੇ, ਕਿਉਂਕਿ ਮੀਂਹ ਇੱਕ ਮਿੰਟ ਹੀ ਨਹੀਂ ਹਟਿਆਗਾ ਤੇ ਹਜੇ ਵੀ ਪਈ ਜਾਂਦਾ ਗਾ। ਤੇ ਹੁਣ ਥੋੜ੍ਹੇ ਜਿਹੇ ਕੱਪੜੇ ਪਏ ਸੀ, ਮੈਂ ਕਿਹਾ ਚੱਲ ਇਹਨਾਂ ਦੀ ਤੈਅ ਮਾਰ ਦਈਏ। ਇਹਨਾਂ ਦੀ ਮੈਂ ਤੈਅ ਮਾਰ ਦੂੰਗੀ। ਕੱਲ੍ਹ ਧੋਤੇ ਸੀ, ਇਹ ਤਾਂ ਸੁੱਕੇ ਹੈਗੇ, ਥੋੜ੍ਹੇ ਜਿਹੇ ਗਿੱਲੇ ਆ ਜਿਹੜੇ, ਉਹ ਮੈਂ ਅੰਦਰ ਪਾਈ ਬਾਹਰਲੀ ਤਾਰ ਤੋਂ ਲਾ ਕੇ, ਇੰਨੇ ਕੁ ਸੁੱਕੇ ਸੀਗੇ। ਹਾਂਜੀ, ਇੱਧਰ ਆਪਾਂ ਬਣਾਵਾਂਗੇ ਨਵੀ ਵਾਸਤੇ ਦਲੀਆ। ਨਵੀ ਨੂੰ ਬੜਾ ਪਸੰਦ ਹੈ ਦਲੀਆ। ਤੇ ਦਲੀਆ ਨਾ ਅਸੀਂ ਆਹ ਵਾਲਾ ਲੈ ਕੇ ਆਉਂਦੇ ਹੁੰਦੇ ਹੈਗੇ, ਆਹ ਵਾਲਾ ਦਲੀਆ ਲਿਆਉਂਦੇ ਹੁੰਦੇ ਹਾਂ। ਨਮਕੀਨ ਦਲੀਆ ਵੀ ਬਣਾ ਸਕਦੇ ਹੈਗੇ ਤੇ ਬਹੁਤ ਵਧੀਆ ਦਲੀਆ ਹੈਗਾ, ਬਣਦਾ ਵੀ ਵਧੀਆ। ਰਾਤ ਮੈਂ ਬਣਾਇਆ ਸੀਗਾ ਖੰਡ ਵਾਲਾ ਤੇ ਅੱਜ ਮੈਂ ਬਣਾਉਂਗੀ ਸ਼ੱਕਰ ਪਾ ਕੇ। ਸ਼ੱਕਰ ਆਪਣੀ ਆ ਪਈ ਹੈ, ਬਿਨਾਂ ਉਸ ਵਾਲੀ ਹੈ, ਰੰਗ ਵਾਲੀ, ਰੰਗ ਨਹੀਂ ਹੈਗਾ ਇਹਦੇ 'ਚ, ਮਿਲਾਵਟ ਨਹੀਂ ਗੀ ਕੋਈ। ਦੁੱਧ ਆਪਣਾ ਗਰਮ ਹੋ ਗਿਆ, ਹੁਣ ਆਪਾਂ ਪਾ ਦਾਂਗੇ ਦਲੀਆ। ਤੇ ਇੱਕ ਚਮਚਾ, ਚਮਚੇ ਨਾਲ ਥੋੜ੍ਹਾ ਜਿਹਾ ਘੱਟ ਹੈਗਾ, ਦੇਸੀ ਘਿਓ ਦਾ ਪਾਵਾਂਗੇ। ਦਲੀਆ ਆਪਾਂ ਨੇ ਭੁੰਨ ਕੇ ਮੈਂ ਬਣਾਉਣੀ ਹੁੰਦੀ ਆ। ਤੇ ਆਹ ਪਾ ਦਾਂਗੇ ਲੋੜ ਮੁਤਾਬਕ ਮਿੱਠਾ, ਸ਼ੱਕਰ। ਮੈਂ ਇਹਦੇ 'ਚ ਪਾਣੀ ਨਹੀਂ ਪਾਇਆ, ਬਸ ਇਕੱਲਾ ਦੁੱਧ 'ਚ ਹੀ ਰਿੰਨੂੰਗੀ ਇਹਨੂੰ, ਦਲੀਏ ਨੂੰ। ਤੇ ਇਹਨੂੰ ਆਪਾਂ ਢੱਕ ਕੇ ਰੱਖ ਦਾਂਗੇ। ਗੈਸ ਜਿਹੜਾ ਮੈਂ ਜਮਾਂ ਸਲੋ 'ਤੇ ਕਰਤਾ। ਹਾਂਜੀ, ਆਹ ਵਾਲਾ ਦੁੱਧ ਤਾਂ ਮੈਂ ਪਾਉਂਗੀ ਕੱਦੂ ਦੀ ਸਬਜ਼ੀ 'ਚ। ਇਹਨੂੰ ਮੈਂ ਕਿਹਾ ਗਰਮ ਹੋ ਜਾਣ ਦੇ। ਤੇ ਇੱਧਰ ਆਪਣਾ ਦਲੀਆ ਵੀ ਬਣ ਕੇ ਬਸ ਤਿਆਰ ਹੋ ਗਿਆ, ਥੋੜ੍ਹਾ ਜਿਹਾ ਸੇਕ ਹੋਰ ਲੱਗੂਗਾ। ਇਹ ਨਾ ਦੁੱਧ ਵਾਲਾ ਧਾਮਾ ਸੀ, ਮੈਂ ਇਹਦੇ 'ਚ ਹੀ ਬਣਾਤਾ। ਹਾਂਜੀ, ਬਸ ਦਲੀਆ ਤਾਂ ਬਣਿਆ ਪਿਆ, ਥੋੜ੍ਹਾ ਸੇਕ ਹੋਰ ਲਵਾਉਂਗੀ। ਤੇ ਇੱਧਰ ਆਪਣੇ ਕੱਦੂ ਦੀ ਸਬਜ਼ੀ ਵੀ ਬਣਾ ਲਈ ਤੇ ਬਸ ਉਹ ਪਾਉਣ ਵਾਲਾ ਦੁੱਧ। ਲਓ ਜੀ, ਦਲੀਆ ਵੀ ਆਪਣਾ ਬਣ ਗਿਆ। ਦੇਖੋ ਕਿੰਨਾ ਵਧੀਆ ਦਾਣੇਦਾਰ ਬਣਿਆ ਨਾ। ਇਹ ਦੁੱਧ ਵਾਲੇ ਧਾਮੇ 'ਚ ਪਾਇਆ, ਮੈਂ ਆਖਿਆ ਨਾ ਵੀ ਨਵੀਂ ਨੂੰ ਠਾਰ ਕੇ ਦੇ ਦੂੰਗੀ।
ਦੋ ਬੂਟੇ ਲਾਏ ਮੈਂ ਇਹਦੇ 'ਚ ਨਾ, ਦੋ ਦੋ ਆਹ ਇਹਦੀਆਂ ਡੰਡੀਆਂ ਜਿਹੀਆਂ ਖਰਾਬ ਹੋ ਗਈਆਂ ਸੀ, ਸਾਰੀਆਂ ਕੱਢ ਕੇ ਸਾਫ਼ ਕਰਕੇ ਜੜ੍ਹਾਂ ਇਹਦੀਆਂ ਫੇਰ ਲਾਇਆ। ਤੇ ਅੱਜ ਮੀਂਹ ਵੀ ਹੈ ਨਹੀਂ ਗਾ, ਪਰ ਕਹਿੰਦੇ ਆ ਪੈਣਾ ਮੀਂਹ, ਤੇ ਨਾ ਹੀ ਪਾਵੇ ਰੱਬ, ਠੀਕ ਹੈ ਮੀਂਹ ਤਾਂ, ਕਿਉਂਕਿ ਖਰਾਬ ਬਹੁਤ ਕੁਛ ਹੋਈ ਜਾਂਦਾ, ਲੋਕਾਂ ਦੇ ਵਿਚਾਰਿਆਂ ਦੇ ਘਰ ਢਹੀ ਜਾਂਦੇ ਆ ਨਾ। ਤੇ ਆਹ ਮੈਂ ਇਹਦੇ 'ਚ ਰੱਖ ਤੇ ਕੇਰਾਂ, ਕਿਉਂਕਿ ਮਿੱਟੀ ਸੁੱਕੀ ਹੈ ਨਹੀਂ। ਤੇ ਚਾਰ ਪੰਜ ਬੂਟੇ ਰਹਿ ਗਏ, ਇੱਕ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਬੂਟੇ ਰਹਿ ਗਏ ਸਾਡੇ ਲਾਉਣ ਵਾਲੇ ਹਜੇ, ਸੱਤ। ਤੇ ਇੱਕ ਆਹ ਪਿਆ ਕੱਪ ਦੇ ਵਿੱਚ ਰੱਖਿਆ, ਅੱਠ। ਤੇ ਦੋ ਆਪਾਂ ਨੇ ਆਹ ਲਾਤੇ ਅੱਜ। ਤੇ ਆਹ ਮੇਰੀ ਗਲਦੋਦੀ ਚੱਲ ਪਈ ਜਮਾਂ। ਤੇ ਆਪਣੀਆਂ ਜਿਹੜੀਆਂ ਨਵੀਆਂ ਚਾਦਰਾਂ ਸੀਗੀਆਂ ਉਹ ਵੀ ਆ ਗਈਆਂ, ਅੱਜ ਹੀ ਬਦਲਾ ਕੇ ਲਿਆਂਦੀਆਂ, ਹਜੇ ਮੈਂ ਅੰਦਰ ਵੀ ਨਹੀਂ ਲੈ ਕੇ ਗਈ ਕਿ ਆਸੇ ਉਹਦੇ ਨਾਲ ਦੀਆਂ ਹੀ ਆ, ਤੇ ਪਰ ਇਹ ਬੈੱਡ ਦੀਆਂ, ਉਹ ਦੀਵਾਨ ਦੀਆਂ ਸੀਗੀਆਂ।